ਪਿਆਰੇ ਕਿਸਾਨ ਵੀਰੋ, ਮੈਂ ਪ੍ਰਿੰਸ ਵਰਮਾ ਆਪਣੇ ਯੂਟੀਊਬ ਚੈਨਲ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਕਰਦਾ। ਜਿਵੇਂ ਕਿ ਆਪਾਂ ਜਾਣਦੇ ਹਾਂ ਵੀ ਜੀਰੀ ਦਾ ਸੀਜ਼ਨ ਚੱਲ ਰਿਹਾ ਤੇ ਜੀਰੀਆਂ 40, 45 ਤੋਂ 55 ਦਿਨ ਦੇ ਵਿੱਚ ਹੋ ਚੁੱਕੀਆਂ ਨੇ। ਪੱਤਾ ਲਪੇਟ ਤੇ ਗੋਭ ਦੀ ਸੁੰਡੀ ਬਹੁਤ ਜ਼ਿਆਦਾ ਜੀਰੀਆਂ ਦੇ ਵਿੱਚ ਪੈ ਰਹੀ ਹੈ। ਉਹਦੇ ਲਈ ਆਪਾਂ ਅੱਜ ਆਪਣਾ ਕੰਪੇਨਿੰਗ ਵੈਨ ਦੇ ਵਿੱਚ ਲਵੇ ਖੜ੍ਹੇ ਹਾਂ ਸ਼੍ਰੀ ਰਾਮ ਦੀ, ਜੋ ਕਿ ਇੱਕ ਨਵੀਂ ਦਵਾਈ ਸ਼੍ਰੀ ਰਾਮ ਕਰੋਨ ਇਹਨਾਂ ਨੇ ਕੰਪਨੀ ਵਾਲਿਆਂ ਨੇ ਕੱਢੀ ਆ। ਉਹਦੇ ਬਾਰੇ ਅੱਜ ਆਪਾਂ ਜਾਣਾਂਗੇ। ਡਾਕਟਰ ਆਪਣਾ ਖੜ੍ਹੇ ਨੇ ਗੁਰਜੀਤ ਜੀ। ਹਾਂਜੀ ਗੁਰਜੀਤ ਜੀ, ਨਮਸਕਾਰ ਜੀ।
ਨਮਸਕਾਰ ਜੀ। ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜੋ ਆਪਾਂ ਗੱਲ ਕਰਦੇ ਹਾਂ ਅੱਜ ਜੋ ਕੰਪੇਨ ਜੋ ਸ਼੍ਰੀ ਰਾਮ ਦੀ ਚੱਲ ਰਹੀ ਹੈ, ਜੋ ਨਵੀਂ ਦਵਾਈ ਆਈ ਹੈ ਕਰੋਨ ਦੇ ਉੱਪਰ।
ਹਾਂਜੀ, ਇਹਦੇ ਬਾਰੇ ਤੁਸੀਂ ਸਮਝਾਓ ਆਪਣਾ ਜ਼ਿਮੀਂਦਾਰ ਭਰਾਵਾਂ ਨੂੰ ਵੀ ਕੀ ਚੀਜ਼ ਆ ਇਹ।
ਠੀਕ ਆ, ਇਹ ਅਸੀਂ ਜੀਪ ਕੰਪੇਨਿੰਗ ਚਲਾਈ ਹੈ ਤਾਂ ਜੋ ਸਾਰੇ ਵੀਰਾਂ ਨੂੰ ਜਾਣਕਾਰੀ ਮਿਲ ਸਕੇ ਤੇ ਪਤਾ ਲੱਗ ਸਕੇ ਵੀ ਜੋ ਸ਼੍ਰੀ ਰਾਮ ਨੇ ਦਵਾਈ ਕੱਢੀ ਜੋ ਕਰੋਨ ਨਾਂ ਦੀ, ਤੇ ਉਸ ਦਾ ਕੀ ਕੰਮ ਹੈ ਜੀ। ਜੋ ਇਹ ਦਵਾਈ ਹੈ ਜੀ, ਪੱਤਾ ਲਪੇਟ, ਗੋਭ ਦੀ ਸੁੰਡੀ ਦੋਨਾਂ ਨੂੰ ਇੱਕੋ ਵਾਰ 'ਚ ਕੰਮ ਕਰਦੀ ਹੈ।
ਠੀਕ ਹੈ ਜੀ, ਆਹ ਦਵਾਈ ਹੈ ਜੀ।
ਹਾਂਜੀ, ਇਹ ਦਵਾਈ ਹੈ ਜੀ ਸ਼੍ਰੀ ਰਾਮ ਕਰੋਨ ਤੋਂ।
ਹਾਂਜੀ, ਆਹ ਮਾੜਾ ਜਿਹਾ ਮੈਂ ਸਾਰਿਆਂ ਵੀਰ ਨੂੰ ਕਹੂੰਗਾ
ਤੇ ਇਸ ਦਾ ਮਤਲਬ ਹੈ ਜੀ ਨਵਾਂ ਅਵਿਸ਼ਕਾਰ, ਬਿਹਤਰ ਨਤੀਜੇ, ਵੀ ਵਧੀਆ ਨਤੀਜੇ ਮਿਲ ਸਕਣ।
ਥੋੜ੍ਹਾ ਜਿਹਾ ਨਜ਼ਦੀਕ ਆ ਕੇ ਵੀਡੀਓ ਬਣਾ ਲਓ ਥੋੜ੍ਹਾ ਜਿਹਾ, ਜਿਹੜਾ ਦਿਖ ਸਕੇ ਵੀਡੀਓ।
ਤੇ ਇਸ ਦੀ ਡੋਜ਼ ਆ ਜੀ 125 ml ਏਕੜ ਦੇ ਵਿੱਚ ਤੁਸੀਂ।
ਅੱਛਾ ਜੀ, ਕੀ ਕੁਛ ਕਰਦੀ ਹੈ ਜੀ ਇਹ ਦਵਾਈ?
ਹਾਂਜੀ, ਇਹ ਜਿੰਨੇ ਵੀ ਤਰ੍ਹਾਂ ਦੀ ਸੁੰਡੀਆਂ ਨੇ, ਪੱਤਾ ਲਪੇਟ, ਗੋਭ ਦੀ ਸੁੰਡੀ ਜਾਂ ਹੋਰ ਤਰ੍ਹਾਂ ਦੀ ਸੁੰਡੀਆਂ, ਉਹਨਾਂ ਨੂੰ ਪੂਰਾ ਕੰਟਰੋਲ ਕਰਦੀ ਹੈ ਜੀ।
ਅੱਛਾ,
ਤੇ ਉਸ ਨੂੰ ਅਟੈਕ ਕਰ ਦਿੰਦੀ ਹੈ, ਉਸ ਤੇ ਪੈਰਾਲਾਈਜ਼ ਕਰ ਦਿੰਦੀ ਹੈ ਸੁੰਡੀ ਨੂੰ, ਤੇ ਉਸ ਦਾ ਪੈਰਾਲਾਈਜ਼ ਹੋਣ ਨਾਲ ਉਹ ਉੱਥੇ ਖੜ ਜਾਂਦੀ ਹੈ ਤੇ ਉਹ ਅੱਗੇ ਪੱਤੇ ਨੂੰ ਨੁਕਸਾਨ ਨਹੀਂ ਕਰ ਸਕਦੀ।
ਠੀਕ ਹੈ ਜੀ।
ਇਸ ਦਾ ਇਹ ਕੰਮ ਹੈ ਜੀ। ਤੇ ਜੇ
ਤੇ ਇਹਦਾ ਹੁਣ ਤੁਹਾਨੂੰ ਆਪਾਂ ਜੇ ਪੁੱਛੀਏ ਵੀ ਕਿਵੇਂ ਇਹਦਾ ਜੇ ਸੁੰਡੀ ਦਾ ਅਟੈਕ ਹੋਵੇ ਤਾਂ ਵੀ ਆਪਾਂ ਜੀਰੀ ਦੇ ਉੱਤੇ ਕਰ ਸਕਦੇ ਹਾਂ ਇਹ?
ਹਾਂਜੀ, ਅਗਰ ਪਿਆ ਅਟੈਕ ਹੋਇਆ ਹੋਇਆ ਉਸ ਨੂੰ ਵੀ ਰੋਕੂਗੀ ਤੇ ਆਉਣ ਤੋਂ ਵੀ ਰੋਕੂਗੀ, ਇਹ ਦੋਨੋਂ ਕੰਮ ਕਰਦੀ ਹੈ।
ਅੱਛਾ, ਹਾਂਜੀ ਹਾਂਜੀ, ਆਉਣ ਤੋਂ ਵੀ ਰੋਕੋ। ਅੱਛਾ, ਤੇ ਰਿਜ਼ਲਟ ਦੀ ਗੱਲ ਕਰੀਏ, ਰਿਜ਼ਲਟ ਕਿੰਨੇ ਦਿਨ ਹੋ ਸਕਦਾ ਜੀ ਇਹਦਾ?
ਰਿਜ਼ਲਟ ਇਸ ਦਾ 18 ਤੋਂ 20 ਦਿਨ ਦਾ ਰਿਜ਼ਲਟ ਪੱਕਾ ਮਿਲਿਆ ਜੀ, ਜਿਸ ਤੋਂ ਅਸੀਂ ਨੇ ਡੈਮੋ ਲਾਏ ਨੇ ਸ਼ੁਰੂ ਤੋਂ, ਉਸ ਦਾ ਤਾਂ ਸਾਨੂੰ ਰਿਜ਼ਲਟ 20-22 ਦਿਨ ਦਾ ਰਿਜ਼ਲਟ ਹੈਗਾ ਜੀ, ਉਸ ਤੋਂ 20 ਤੋਂ ਪਲੱਸ ਜਾ ਸਕਦਾ ਹੈ।
ਅੱਛਾ, ਇੱਕ ਹੋਰ ਜਿਵੇਂ ਤੁਸੀਂ ਦੱਸਣਾ ਵੀ ਇਹ ਦਵਾਈ ਨਾਲ ਗਰੋਥ ਦਾ ਕੰਮ ਵੀ ਕਰਦੀ ਹੈ, ਹਰਾ ਭਰਾ ਜ਼ਿਆਦਾ ਕਰਦੀ ਹੈ ਫਸਲ ਨੂੰ, ਤੇ ਨਾਲ ਇਹਦਾ ਇੱਕ ਇਕੱਲੀ ਉਹ ਸਪਰੇਅ ਕਰ ਸਕਦੇ ਹਾਂ ਜਾਂ ਇਹਦੇ ਨਾਲ ਆਪਾਂ ਕੋਈ ਫੰਗੀਸਾਈਡ ਵਗੈਰਾ ਹੋਰ ਵੀ ਮਿਕਸ ਕਰ ਸਕਦੇ ਹਾਂ?
ਹਾਂਜੀ
ਜੇ ਫੰਗੀਸਾਈਡ ਕਰੀਏ ਤਾਂ ਤੁਹਾਡਾ ਇਹਨਾਂ ਦੇ ਵਿੱਚੋਂ ਕਿਹੜਾ ਫੰਗੀਸਾਈਡ ਆ ਰਿਹਾ ਉਹ ਵੀ ਸਮਝਾਓ।
ਹਾਂਜੀ, ਇਹ ਗਰੋਥ ਦਾ ਕੰਮ ਕਰ ਸਕਦੀ ਹੈ। ਅਗਰ ਸਾਡੇ ਸ਼੍ਰੀ ਰਾਮ ਦੇ ਇੱਕ ਤਾਂ ਡੋਪਲੇਟ ਆਉਂਦਾ ਜੀ, ਜੋ ਨਵਾਂ ਪ੍ਰੋਡਕਟ ਹੈ ਡੋਪਲੇਟ ਸ਼੍ਰੀ ਰਾਮ ਦਾ, ਇਹ ਡੋਪਲੇਟ ਨਵਾਂ ਪ੍ਰੋਡਕਟ ਹੈ ਜੀ ਇਹ ਵੀ।
ਆਹ ਦਿਖਾ ਦਿਓ ਮਾੜਾ ਜਿਹਾ ਨਜ਼ਦੀਕ ਹੋ ਕੇ, ਇਹਦੀ ਡੋਜ਼ ਦੱਸ ਦਿਓ ਦਰਸ਼ਕਾਂ ਨੂੰ ਵੀ ਕਿੰਨੀ ਆ ਡੋਜ਼ ਇਹਦੀ।
ਤੇ ਇਸ ਦੀ ਡੋਜ਼ ਹੈ ਜੀ 1 ਲੀਟਰ, ਇਹ 5 ਕਿੱਲਿਆਂ 'ਚ ਪੈ ਜਾਂਦਾ ਜੀ।
ਠੀਕ ਹੈ ਜੀ,
ਤੇ ਇਸ ਦੇ ਨਾਲ ਆਉਂਦਾ ਜੀ ਆਪਣੇ ਇੱਕ ਅਲੈਕਸੀ, ਉਸ ਦੀ ਵੀ ਆਪਾਂ ਵਿੱਚ ਨਾਲ ਰਲਾ ਕੇ ਸਪਰੇਅ ਕਰ ਸਕਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਸ ਦੀ 1 ਲੀਟਰ, ਇਹ 4 ਕਿੱਲਿਆਂ 'ਚ ਪੈ ਜਾਂਦਾ ਜੀ।
ਇਹਦੀ ਡੋਜ਼ ਕਿੰਨੀ ਹੈ ਜੀ? ਠੀਕ ਹੈ ਜੀ। ਇਸ ਤੋਂ ਬਿਨਾਂ ਜਿਵੇਂ ਹੁਣ, ਅੱਛਾ ਜੀ,
ਤੇ ਆਪਾਂ ਆਪਣਾ ਆਉਂਦਾ ਜੀ ਸਟਿੱਕਰ, ਜੋ ਸ਼੍ਰੀ ਰਾਮ ਦਾ ਸੁਪਰਾ ਬੈਟਰ ਆਉਂਦਾ, ਤੇ ਇਸ ਨੂੰ ਵੀ ਤੁਸੀਂ ਆਪਾਂ ਪੰਪ ਦੇ ਵਿੱਚ 5 ml ਤੋਂ 10 ml ਪਾ ਕੇ ਸਪਰੇਅ ਇਸ ਦੀ ਕਰ ਸਕਦੇ ਹਾਂ, ਤਾਂ ਜੋ ਮੌਸਮ ਤੋਂ ਬਚਿਆ ਜਾ ਸਕੇ।
ਹਾਂਜੀ,
ਅਗਰ
ਇਹਦੇ ਹੁਣ ਆਪਾਂ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੈਨੀਫਿਟ ਸਮਝਾਓ ਵੀ ਇਹਦੇ ਪਾਉਣ ਦਾ ਕੀ ਬੈਨੀਫਿਟ ਹੈ। ਜੇ ਜ਼ਿਮੀਂਦਾਰ ਭਰਾ ਦਵਾਈ ਦੇ ਨਾਲ ਇਹ ਪਾ ਲੈਂਦਾ, ਕਈ ਜ਼ਿਮੀਂਦਾਰ ਭਰਾ ਇਹ ਸਮਝਦੇ ਨੇ ਵੀ ਇਹ ਮੀਂਹ ਕਰਕੇ ਹੀ ਪੈਂਦਾ, ਲੇਕਿਨ ਇਹੋ ਜਿਹਾ ਕੁਝ ਨਹੀਂ ਹੈਗਾ। ਇੱਕ ਵਾਰ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਜੋ ਦਵਾਈ ਹੈ, ਸਟਿੱਕਰ ਹੈ ਇਹ, ਇਹਨੂੰ ਐਂਡ ਦੇ ਵਿੱਚ ਪਾਉਣਾ। ਜੇ 16 ਲੀਟਰ ਵਾਲਾ ਪੰਪ ਆ, ਜਿਵੇਂ ਹੱਥ ਵਾਲਾ, ਉਹਦੇ ਵਿੱਚ ਆਪਾਂ ਨੇ 5 ml ਪ੍ਰਤੀ ਇਹਨੂੰ ਪਾਉਣਾ ਆ। ਜੇਕਰ ਪੰਪ ਹੈਗਾ 25 ਲੀਟਰ ਵਾਲਾ ਤਾਂ ਇਹਨੂੰ 7 ml ਪਾ ਸਕਦੇ ਆ। ਇਹਦਾ ਕੰਮ ਇਕੱਲਾ ਇਹ ਨਹੀਂ ਹੈਗਾ ਵੀ ਮੀਂਹ ਦੇ ਵਿੱਚ ਇਹ ਕੰਮ ਕਰਦਾ। ਇਹ ਦਵਾਈ ਨੂੰ ਬੂਟੇ ਦੇ ਆਰ-ਪਾਰ ਕਰ ਦਿੰਦਾ, ਪਿਓਰ ਸਿਲੀਕੋਨ ਆ ਇਹ। ਇਹਦਾ ਨਾਲ ਕੀ ਹੁੰਦਾ ਹੈ ਵੀ ਦਵਾਈ ਥੱਲੇ ਨਹੀਂ ਗਿਰਦੀ ਤੇ ਸੁੰਡੀ ਦਾ ਅਟੈਕ ਤੇ ਦਵਾਈ ਵੇਸਟ ਨਹੀਂ ਹੁੰਦੀ, 100% ਦਵਾਈ ਕੰਮ ਕਰਦੀ ਹੈ। ਤਾਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਆਪਾਂ ਇੱਕ ਵਾਰ ਫਿਰ ਤੋਂ ਬੇਨਤੀ ਕਰਦੇ ਹਾਂ, ਮੈਂ ਖੁਦ ਇਹਨੂੰ ਵੇਚ ਚੁੱਕਿਆ ਤੇ ਜ਼ਿਮੀਂਦਾਰ ਦਾ ਰਿਜ਼ਲਟ ਪੂਰਾ ਲੈ ਚੁੱਕਿਆ, ਰਿਜ਼ਲਟ 100% ਹੈ। ਜਿਵੇਂ ਕਿ ਮੌਸਮ ਵਧੀਆ ਰਹਿ ਗਿਆ, ਕੰਪਨੀ ਜਿਵੇਂ 18 ਤੋਂ 20 ਦਿਨ ਦਾ ਰਿਜ਼ਲਟ ਕਹਿ ਰਹੀ ਆ, ਜੇ ਮੌਸਮ ਮੀਂਹ ਵਾਲਾ ਜਾਂ ਵਧੀਆ ਰਹਿ ਗਿਆ, ਟੈਂਪਰੇਚਰ ਡਾਊਨ ਹੁੰਦਾ ਤਾਂ ਇਹਦਾ ਰਿਜ਼ਲਟ 25 ਦਿਨ ਵੀ ਆ ਰਿਹਾ। ਰਿਜ਼ਲਟ ਹੁਣ ਇੱਕ ਜ਼ਿਮੀਂਦਾਰ ਭਰਾ ਦੱਸ ਕੇ ਗਿਆ ਵੀ ਜਿਵੇਂ 110 ਦੇ ਜਾਂ ਹੋਰ ਦੇ ਨਾਲ ਨੋਕਾਂ ਹੋ ਰਹੀਆਂ ਨੇ, ਬਿਲਕੁਲ ਠੀਕ ਹੋ ਰਹੀਆਂ ਨੇ ਇਹਦੇ ਨਾਲ। ਪਹਿਲਾਂ ਇਹਦੀ ਸਪਰੇਅ ਕਰਨ ਤੋਂ ਬਾਅਦ ਉਹ ਵੀ ਠੀਕ ਹੋ ਗਿਆ। ਤਾਂ ਧੰਨਵਾਦ ਕਰਦੇ ਹਾਂ ਸ਼੍ਰੀ ਰਾਮ ਕੰਪਨੀ ਦਾ ਤੇ ਡਾਕਟਰ ਗੁਰਜੀਤ ਜੀ ਦਾ। ਧੰਨਵਾਦ ਜੀ।